ਦੋ ਦੁਕਾਨਾਂ ਦੇ ਟੁੱਟ ਗਏ ਤਾਲੇ, ਥਾਣੇ ਤੋਂ ਤਿੰਨ ਸੌ ਮੀਟਰ ਦੀ ਦੂਰੀ ਤੇ ਹੋ ਗਿਆ ਕਾਂਡ। ਸੁਣੋ ਦੁਕਾਨਦਾਰਾਂ ਤੋਂ ਕੀ ਕੀ ਹੋਇਆ ਚੋਰੀ।
ਦੁਕਾਨ ਡੀਸੀ ਮਾਡਲ ਸਕੂਲ ਦੇ ਸਾਹਮਣੇ ਹੈ, ਜੋਸ਼ੀ ਕਨਫੈਕਸ਼ਨਰੀ ਸਟੋਰ। ਤੇ ਰਾਤ ਕੋਈ ਪੌਣੇ ਦੋ ਵਜੇ ਮੈਨੂੰ ਫੋਨ ਆਇਆ ਸਿਕਿਉਰਿਟੀ ਗਾਰਡ ਦਾ, ਤੇਂਦਰ ਸਿੰਘ ਦਾ, ਤੇ ਜੋਸ਼ੀ ਸਾਹਿਬ, ਤੁਹਾਡੇ ਆ ਕੇ ਸ਼ਟਰ ਚੈੱਕ ਕਰੋ, ਸ਼ਟਰ ਤੁਹਾਡੇ ਦੋਨੋਂ ਪੱਟੇ ਹੋਏ ਆ ਤੇ ਅੱਗੇ ਚੈੱਕ ਕਰੋ। ਮੁੜ ਕੇ ਮੈਂ, ਆਪਣਾ ਬੇਟਾ, ਇਧਰੋਂ ਅਰੋੜਾ ਸਾਹਿਬ ਦਾ ਬ੍ਰਦਰ ਰਾਮੂ, ਅਸੀਂ ਸਾਰੇ ਆਏ ਆ, ਵੇਖਿਆ ਤੇ ਸ਼ਟਰ ਸਾਡੇ ਪੱਟੇ ਪਏ, ਅੰਦਰ ਸਮਾਨ ਹੈ ਨਹੀਂ, ਗੱਲੇ ਸਾਫ਼ ਸੀਗੇ ਤੇ ਆਪਣੇ ਕੋਲਡ ਡਰਿੰਕ ਸਾਡੀ ਸੀ, ਉਹ ਲੈ ਗਏ।
ਕੀ ਮੰਗ ਕਰਦੇ ਹੋ ਭਾਜੀ?
ਮੰਗ ਇਹ ਨਿਆਂ ਮੰਗਦੇ, ਹੋਰ ਕੀ ਕਹਿਣਾ, ਬੰਦੇ ਫੜੇ ਜਾਣ, ਇਹ ਕੁੱਤਾ ਕੰਮ ਨਾ ਹੋਵੇ। ਜਿਹੜੇ ਚਾਰ ਫਿਰ ਕੁੱਤੇ ਕੰਮ ਸ਼ੁਰੂ ਹੋ ਗਏ, ਚੋਰੀਆਂ ਬਜ਼ਾਰੀਆਂ, ਲੁੱਟ ਖੋਹਾਂ, ਲੁੱਟਾਂ ਖੋਹਾਂ, ਬਚਾਓ ਪਬਲਿਕ ਨੂੰ।
ਮੇਰਾ ਨਾਮ ਰਜਿੰਦਰ ਅਰੋੜਾ ਹੈ ਜੀ। ਮੇਰੀ ਸ਼ਾਪ ਹੈਗੀ ਹੈ ਡੀਸੀ ਮਾਡਲ ਸਕੂਲ ਦੇ ਬਿਲਕੁਲ ਸਾਹਮਣੇ ਰੇਲਵੇ ਰੋਡ ਤੇ ਜੀ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਤੁਹਾਡੀ ਸਰ?
ਮੈਨੂੰ ਲੱਗਾ ਜੀ ਤਿੰਨ ਵੱਜ ਕੇ ਪੰਤਾਲੀ ਮਿੰਟ ਤੇ ਪਤਾ ਲੱਗਾ ਜੀ। ਉਹ ਵੀ ਜਤਿੰਦਰ ਜੀ ਦਾ ਫੋਨ ਆਇਆ ਸਿਕਿਉਰਿਟੀ ਗਾਰਡ ਦਾ ਵੀ ਤੁਹਾਡੀ ਦੁਕਾਨਾਂ ਤੇ ਸ਼ਟਰ ਚੱਕੇ ਹੋਏ ਨੇ ਤੇ ਤੁਸੀਂ ਆ ਕੇ ਇੱਕ ਵਾਰੀ ਵੇਖੋ। ਫਿਰ ਅਸੀਂ ਆਏ ਦੁਕਾਨ ਤੇ, ਦੇਖਿਆ ਜੀ, ਇੱਕ ਤਾਂ ਚੋਕਲੇਟ ਵਾਲਾ ਬਕਸਾ ਲੈ ਗਏ, ਖਾਲੀ ਕਰ ਗਏ ਜੀ।
ਕੀ ਕੀ ਨੁਕਸਾਨ ਹੋਇਆ?
ਇੱਕ ਓਵਨ ਲੈ ਗਏ ਜੀ, ਇੱਕ ਫਰਿੱਜ ਖਾਲੀ ਕਰ ਗਏ, ਇੱਕ ਕੋਲਡ ਡਰਿੰਕ ਲੈ ਗਏ, ਸਾਰੀ ਹੈਲ ਦੀਆਂ ਪੇਟੀਆਂ ਲੈ ਗਏ ਜੀ, ਕੋਕ ਦੀਆਂ ਪੇਟੀਆਂ ਲੈ ਗਏ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡਾ ਨੁਕਸਾਨ ਪੂਰਾ ਕੀਤਾ ਜਾਵੇ ਤੇ ਸਾਨੂੰ ਸਮਾਨ ਦੀ ਭਾਲ ਕਰਕੇ ਦਿੱਤੀ ਜਾਵੇ।
ਮੇਰਾ ਨਾਮ ਤਰੁਣ ਪਾਇਲਟ ਹੈ। ਵਾਰਡ ਨੰਬਰ ਛੇ ਤੋਂ ਕੌਂਸਲਰ ਵੀ ਹਾਂ ਅਸੀਂ ਤੇ ਫਾਦਰ ਸਾਹਿਬ ਨੰਬਰਦਾਰ ਵੀ ਹੈ। ਇੱਥੇ ਸਾਡੇ ਵਾਰਡ 'ਚ ਪਹਿਲੀ ਵਾਰ ਐਵੇਂ ਨੂੰ ਸੁਣਨ ਮਿਲਿਆ ਕਿ ਦੋ ਦੁਕਾਨਾਂ ਦੇ ਸ਼ਟਰ ਟੁੱਟ ਗਏ ਜੀ ਤੇ ਥਾਣੇ ਤੋਂ ਤਿੰਨ ਸੌ ਮੀਟਰ ਦੀ, ਕਿਲੋਮੀਟਰ ਨਹੀਂ, ਤਿੰਨ ਸੌ ਮੀਟਰ ਦੀ ਦੂਰੀ ਤੇ ਟੁੱਟੇ। ਵੇਖੋ, ਬਹੁਤ ਬੁਰਾ ਹਾਲ ਹੈ। ਸ਼ਹਿਰ ਚੋਰੀਆਂ ਸੁਣਦੇ ਸੀ, ਸਿਟੀ ਦੇ ਵਿੱਚ ਚੋਰੀਆਂ ਹੁੰਦੀਆਂ, ਲੇਕਿਨ ਕੈਂਟ ਦੇ ਵਿੱਚ ਪਹਿਲੀਆਂ ਚੋਰੀਆਂ ਹੋਈਆਂ ਨੇ। ਸਾਡੇ ਵਾਰਡ 'ਚ ਸ਼ਟਰ ਤੋੜੇ ਗਏ, ਉਹਨਾਂ ਦਾ ਨੁਕਸਾਨ ਕੀਤਾ, ਕੈਸ਼ ਲੈ ਗਏ, ਓਵਨ ਲੈ ਗਏ, ਕੋਲਡ ਡਰਿੰਕਸ ਲੈ ਗਏ। ਬਹੁਤ ਬੁਰਾ ਹਾਲ ਹੈ।
ਰਾਤੀ ਮੇਰੇ ਉਧਰਲੇ ਪਾਸੇ ਮੁਲਾਜ਼ਮ ਹੈਗੇ ਸੀਗੇ, ਇਲਾਕੇ 'ਚ ਪੂਰੀ ਮੁਸਤੈਦੀ ਸੀਗੀ। ਮੁਸਤੈਦੀ ਕਰਕੇ ਇਹ ਜਿਹੜਾ ਬਚਾਅ ਫਿਰ ਵੀ ਹੋ ਗਿਆ। ਹਾਂ, ਤਾਲੇ ਜ਼ਰੂਰ ਟੁੱਟੇ ਸੀਗੇ, ਪਰ ਮੌਕੇ ਤੇ ਪੁਲਿਸ ਪਹੁੰਚ ਗਈ ਸੀਗੀ ਤੇ ਉਹਨਾਂ ਦੇ ਮਗਰ ਲੱਗੇ ਰਹੇ ਆ। ਬੰਦੇ ਭੱਜਣ 'ਚ ਤਾਂ ਕਾਮਯਾਬ ਹੋ ਗਏ ਆ, ਬਟ ਮੇਰੇ ਵੱਲੋਂ ਹਰ ਹਾਲਤ 'ਚ ਇਹਨਾਂ ਨੂੰ ਟਰੇਸ ਕੀਤਾ ਜਾਊਗਾ ਔਰ ਟਰੇਸ ਕਰਕੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਵੀ ਦਵਾਈ ਜਾਊਗੀ।
ਇੱਕ ਸਰ, ਲੋਕਾਂ ਨੇ ਆਰੋਪ ਲਾਏ ਨੇ ਕਿ ਸੁਖਚੈਨ ਜੀ ਆਏ ਨੇ ਤੇ ਨਾਲ ਹੀ ਸਿਟੀ ਦੇ ਵਿੱਚ ਚੋਰੀ ਹੋਈ ਸੀਗੀ, ਉਹੀ ਸਟਾਈਲ ਦੇ ਵਿੱਚ ਛਾਉਣੀ ਦੇ ਵਿੱਚ ਸ਼ੁਰੂ ਹੋ ਗਈ।
ਨਹੀਂ, ਮੇਰੇ ਏਰੀਏ 'ਚ ਬਿਲਕੁਲ ਇਦਾਂ ਦੀ ਨਹੀਂ ਹੋਈ। ਮੈਂ ਬਾਰਡਰ ਰੋਡ ਚੌਕੀ ਇੰਚਾਰਜ ਰਿਹਾ, ਸ- ਲਗਭਗ ਸਾਲ ਤੋਂ ਉੱਪਰ ਰਿਹਾ। ਸਾਲ 'ਚ ਇੱਕ ਹੀ ਸਿਰਫ ਚੋਰੀ ਹੋਈ ਸੀਗੀ, ਉਹ ਵੀ ਮੈਂ ਦੂਸਰੇ ਦਿਨ ਹੀ ਟਰੇਸ ਕੀਤੀ ਸੀ ਔਰ ਸਾਰਾ ਸਮਾਨ ਜਿੰਨਾ ਵੀ ਸੀਗਾ ਰਿਕਵਰੀ ਕੀਤੀ ਹੋਈ ਆ। ਉਹ ਬੰਦੇ ਇਸ ਟਾਈਮ ਵੀ ਉਹ ਜੇਲ੍ਹ 'ਚ ਨੇ। ਇਸ ਤੋਂ ਇਸ ਤੋਂ ਇਲਾਵਾ ਮੇ- ਇਸ ਤੋਂ ਇਲਾਵਾ ਇਹਨਾਂ ਲੋਕਾਂ ਨੂੰ ਅਹ, ਮੈਂ ਬੇਨਤੀ ਕਰਦਾ ਵੀ ਮੇਰਾ ਜਿਹੜਾ ਰਿਕਾਰਡ ਆ ਪਿਛਲਾ ਬਹੁਤ ਸਖਤ ਰਿਹਾ ਇਹਨਾਂ ਚੋਰਾਂ ਦੇ ਖਿਲਾਫ ਤੇ ਹੁਣ ਵੀ ਮੈਂ ਬਹੁਤ ਸਖਤੀ ਨਾਲ ਕੰਮ ਕਰੂੰਗਾ।
ਇਹ ਇਹ ਵੀ ਤੁਸੀਂ ਚੋਰੀ
ਅਜੇ ਜਸਟ ਮੈਂ ਜੁਆਇਨ ਹੀ ਕੀਤਾ ਤੇ ਅੱਗੇ ਸਾਰਾ ਕਾਰਵਾਈ ਹਰ ਹਾਲਤ ਦੇ ਨਾਲ।
ਇੱਕ ਸਰ, ਜਿਹੜੇ ਛਾਉਣੀ ਦੇ ਵਿੱਚ ਸ਼ਰਾਰਤੀ ਅਨਸਰ ਹੈ, ਉਹਨਾਂ ਬਾਰੇ ਸਰ ਤੁਹਾਡਾ ਕੀ ਸੰਦੇਸ਼ ਦੋਗੇ ਤੁਸੀਂ?
ਮੈਂ ਸ਼ਰਾਰਤੀ ਅਨਸਰਾਂ ਨੂੰ ਵਾਰਨਿੰਗ ਕਰਦਾ, ਜੇਕਰ ਉਹਨਾਂ ਨੇ ਕੋਈ ਵੀ ਜਾਂ ਤਾਂ ਇਲਾਕਾ ਛੱਡ ਜਾਣ, ਜੇਕਰ ਇੱਥੇ ਕੋਈ ਵੀ ਘਟਨਾ ਵਾਪਰੀ ਤੇ ਮੇਰੇ ਵੱਲੋਂ ਬਖਸ਼ੇ ਨਹੀਂ ਜਾਣਗੇ ਔਰ ਮੈਂ ਉਹਨਾਂ ਦੀ ਪਿੱਛੇ ਹੀ ਲੱਗਾ ਰੈਕੀ।